ਇਹਦੇ 'ਚ ਦੋ ਗੱਲਾਂ ਨੇ। ਪਹਿਲੀ ਗੱਲ ਕਿ ਰਾਜਾ ਵੜਿੰਗ ਨੇ ਉਹ ਗੱਲ ਕੀਤੀ ਕਿਉਂ, ਤੇ ਦੂਜਾ ਉਹਨੇ ਸ਼ਬਦ ਵਰਤੇ ਕਿਹੜੇ। ਰਾਜਾ ਵੜਿੰਗ ਨੇ ਉਹ ਗੱਲ ਕੀਤੀ ਤਾਂ ਇਸ ਕਰਕੇ ਵੀ ਅਸੀਂ ਕਾਂਗਰਸ ਪਾਰਟੀ ਵਾਲੇ ਆ ਜਿਹੜੇ, ਅਸੀਂ ਤਾਂ ਗਰੀਬ ਅਮੀਰ ਨਹੀਂ ਵੇਖਦੇ, ਅਸੀਂ ਉੱਚੀ ਜਾਤ ਨੀਵੀਂ ਜਾਤ ਨਹੀਂ ਵੇਖਦੇ, ਤੇ ਅਸੀਂ ਤਾਂ ਬੂਟਾ ਸਿੰਘ ਵਰਗੇ, ਡਾਕਟਰ ਮਨਮੋਹਨ ਸਿੰਘ ਵਰਗੇ ਤੇ ਗਿਆਨੀ ਜੈਲ ਸਿੰਘ ਵਰਗਿਆਂ ਨੂੰ ਵੱਡੇ ਅਹੁਦਿਆਂ ਤੇ ਬਿਠਾਇਆ ਕਾਂਗਰਸ ਵੱਲੋਂ। ਪਰ ਸ਼ਬਦ ਉਹ ਬੋਲੇ ਜਿਹੜੇ ਕਈ ਵਾਰ ਬੰਦੇ ਦੀ ਮਾਨਸਿਕਤਾ 'ਚ ਪਏ ਹੁੰਦੇ ਨੇ, ਬੰਦੇ ਦੀ ਸੋਚ 'ਚ ਪਏ ਹੁੰਦੇ ਨੇ, ਕਿਉਂਕਿ ਸਾਡੇ ਬਹੁਤ ਸਾਰੇ ਉਹ ਲੋਕ ਨੇ ਜਿਹੜੇ ਆਪਣੇ ਆਪ ਨੂੰ ਉੱਚ ਜਾਤੀਆਂ ਦੇ ਹੰਕਾਰ ਨਾਲ ਭਰੇ ਨੇ, ਆਪਣੇ ਰੰਗ ਰੂਪ ਦਾ, ਆਪਣੀਆਂ ਜਾਤੀਆਂ ਦਾ ਹੰਕਾਰ ਕਰਦੇ ਨੇ, ਤੇ ਜਿਹੜੇ ਦੂਸਰੇ ਲੋਕ ਨੇ ਜਿਨ੍ਹਾਂ ਨੂੰ ਕਥਿਤ ਤੌਰ ਤੇ ਛੋਟੇ ਗਰਦਾਨਿਆ ਜਾਂਦਾ ਹੈ, ਉਹਨਾਂ ਦੇ ਉੱਪਰ ਟਿੱਪਣੀ ਕਰਦੇ ਨੇ। ਤੇ ਰਾਜਾ ਵੜਿੰਗ ਨੇ ਇਸੇ ਤਰ੍ਹਾਂ ਜਦੋਂ ਕਿਹਾ ਤਾਂ ਫਿਰ ਉਹ ਵੱਡਾ ਮੁੱਦਾ ਬਣਿਆ। ਮੈਂ ਵੀ ਪਹਿਲਾਂ ਇੱਕ ਵੀਡੀਓ ਇਸ ਤਰ੍ਹਾਂ ਵੇਖੀ ਜਿਸ 'ਚ ਕੱਟ ਕੇ ਪੇਸ਼ ਕੀਤਾ ਹੋਇਆ, ਕੱਲਾ ਕਾਲੇ ਰੰਗ ਦਾ ਜ਼ਿਕਰ ਸੀ, ਤਾਂ ਮੈਨੂੰ ਐਸੀ ਸ਼ਾਇਦ ਰਾਜਾ ਵੜਿੰਗ ਨੇ ਕੋਈ ਜਾਤ ਦਾ ਤਾਂ ਕਿਸੇ ਦਾ ਨਾਂ ਹੀ ਨਹੀਂ ਲਿਆ, ਪਰ ਬਾਅਦ 'ਚ ਜਦੋਂ ਵੀਡੀਓ ਵੇਖੀ ਤਾਂ ਉਹਦੇ 'ਚ ਰਾਜਾ ਵੜਿੰਗ ਨੇ ਜਾਤੀ ਦਾ ਨਾਂ ਵੀ ਲਿਆ ਹੋਇਆ ਵੀ ਇੱਕ ਕਾਲਾ ਜਿਹਾ ਪੱਠੇ ਵੱਢਣ ਵਾਲਾ ਮਜਬੀ ਸਿੰਘ, ਵਾਲਮੀਕੀਆ ਸਿੰਘ, ਐਂ ਬੋਲਿਆ ਰਾਜਾ ਵੜਿੰਗ। ਤਾਂ ਇਹ ਗੱਲਾਂ ਕਰਨ ਤੋਂ ਬਿਨਾਂ ਵੀ ਰਾਜਾ ਵੜਿੰਗ ਆਪਣੀ ਗੱਲ ਕਰ ਸਕਦੇ ਸੀ, ਇਹ ਕਹਿ ਕੇ ਵੀ ਅਸੀਂ ਤਾਂ ਜਿਹੜੇ ਗਰੀਬ ਨੇ ਉਹਨਾਂ ਨੂੰ ਵੀ ਉੱਪਰ ਲੈ ਕੇ ਗਏ ਆ। ਹਾਲਾਂਕਿ ਕਾਂਗਰਸ ਪਾਰਟੀ ਹੋਵੇ, ਬੀਜੇਪੀ ਹੋਵੇ, ਸਾਰੀਆਂ ਹੀ ਪਾਰਟੀਆਂ, ਇਹਨਾਂ ਨੇ ਅੱਜ ਤੱਕ ਗਰੀਬਾਂ ਦੀ ਗਰੀਬੀ ਦਾ ਫਾਇਦਾ ਚੱਕਿਆ, ਗਰੀਬਾਂ ਨੂੰ ਉੱਪਰ ਨਹੀਂ ਚੱਕਿਆ। ਜੇਕਰ ਵਿਖਾਵਾ ਕਰਨ ਦੇ ਲਈ ਗਰੀਬ ਤਬਕੇ ਦੇ ਵਿੱਚੋਂ ਕਿਸੇ ਇੱਕ ਅੱਧੇ ਬੰਦੇ ਨੂੰ ਇਹ ਪਾਰਟੀਆਂ ਉੱਪਰ ਲੈ ਵੀ ਜਾਂਦੀਆਂ ਨੇ, ਉਹ ਸਿਰਫ ਸ਼ੋਅ ਪੀਸ ਲੋਕਾਂ ਨੂੰ ਵਿਖਾਉਣ ਲਈ ਵੀ ਆਹ ਵੇਖੋ ਅਸੀਂ ਤੁਹਾਡੇ ਬੜੇ ਹਿਤੈਸ਼ੀ ਹਾਂ, ਤਾਂ ਉਹ ਡਰਾਮੇਬਾਜ਼ੀ ਹੁੰਦੀ ਹੈ।